ਵੱਡੇ ਪੱਧਰ ਤੇ ਅਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਹਮਲੇ ਕਰ ਦਿੰਦੀ ਆ ਤੇ ਕਈ ਵਾਰੀ ਜਾਨ ਬਚਾਉਣੀ ਔਖੀ ਹੋ ਜਾਂਦੀ ਆ। ਇਹ ਮੁੱਦਾ ਅਸੀਂ ਅੱਜ ਮੁੱਖ ਚੋਣ ਕਮਿਸ਼ਨਰ ਸਾਹਿਬ ਦੇ ਧਿਆਨ 'ਚ ਲਿਆਂਦਾ। ਸਾਰੇ ਮੁਲਾਜ਼ਮਾਂ ਦੀ ਜਿਹੜੀ ਸੁਰੱਖਿਆ ਉਹ ਯਕੀਨੀ ਬਣਾਈ ਜਾਵੇ। ਬਾਕੀ ਮਿਹਨਤਾਨੇ ਮਿਲਦੇ ਆ, ਇਹਦੇ ਵਿੱਚ ਕੋਈ ਮਿਹਨਤਾਨਾ ਨਹੀਂ ਦਿੱਤਾ ਜਾਂਦਾ ਤੇ ਮਿਡ ਡੇ ਮੀਲ ਵਰਕਰ ਵਿਚਾਰੇ ਉਹ ਦੋ ਤਿੰਨ ਦੋ ਤਿੰਨ ਦਿਨ ਲੱਗੇ ਰਹਿੰਦੇ ਆ।
ਕਿੰਨੇ ਦਿਨ ਤੁਹਾਨੂੰ ਸੈਕਰੀਫਾਈਸ ਕਰਨਾ ਪੈਂਦਾ ਇਹਨਾਂ ਚੋਣਾਂ ਨੂੰ ਲੈ ਕੇ?
ਲਗਭਗ ਹਫ਼ਤਾ ਹੀ ਲੱਗ ਜਾਂਦਾ। ਹੁਣ ਪਹਿਲੀ ਛੇ ਤਰੀਕ ਨੂੰ ਦੋ ਤਿੰਨ ਤਾਂ ਇਹਦੇ ਵਿੱਚ ਹੋ ਜਾਂਦੀਆਂ ਨੇ ਰਿਹਰਸਲਾਂ।
ਪਿਛਲੀਆਂ ਚੋਣਾਂ ਦੇ ਵਿੱਚ ਵੀ security ਆ ਜਿਹੜੀ ਉਸ ਢੰਗ ਦੀ ਨਹੀਂ ਰਹੀ। ਪਿਛਲੀਆਂ ਚੋਣਾਂ ਦੇ ਵਿੱਚ ਵੀ ਜਿਹਦੀ ਸੱਤਾ ਹੁੰਦੀ ਆ, ਉਹਦੀ ਦਖਲਅੰਦਾਜ਼ੀ ਰਹੀ ਆ, ਕਿਉਂਕਿ ਜੈਤੋ ਦੇ ਜਿਹੜੇ ਐਮਐਲਏ ਨੇ, ਉਹ ਇਹ ਸ਼ਰੇਆਮ ਕਹਿ ਰਹੇ ਨੇ ਕਿ ਇੱਥੇ ਜਿਹੜੀ ਚੋਣ ਹੋਊਗੀ, ਉਹ ਅਸੀਂ ਤੈਅ ਕਰਾਂਗੇ ਕਿ ਕਿਹਨੇ ਸਰਪੰਚ ਚੁਣੇ ਜਾਣਾ।
babushahi ਦੇਖ ਰਹੇ ਹੋ ਤੁਸੀਂ, ਜਿੱਥੇ ਇੱਕ ਪਾਸੇ ਸਿਆਸੀ ਪਾਰਟੀਆਂ ਜਿਹੜੀਆਂ ਨੇ ਉਹ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਮਿਲ ਰਹੀਆਂ ਨੇ Panchayti ਚੋਣਾਂ ਦੇ ਸੰਬੰਧ ਦੇ ਵਿੱਚ, ਉੱਥੇ ਹੀ ਅੱਜ ਸਟੇਟ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਅਧਿਆਪਕ ਜਥੇਬੰਦੀਆਂ ਦਾ ਇੱਕ ਸਾਂਝਾ ਫਰੰਟ ਹੈ, ਉਹਨਾਂ ਨੇ ਮੰਗ ਪੱਤਰ ਦਿੱਤਾ ਹੈ। ਬਹੁਤ ਵੱਡਾ ਯੋਗਦਾਨ ਹੁੰਦਾ ਅਧਿਆਪਕਾਂ ਦਾ ਕਿਸੇ ਵੀ ਚੋਣਾਂ ਦੇ ਵਿੱਚ, ਤੇ ਸਪੈਸ਼ਲੀ ਜਿਹੜੀਆਂ Panchayti ਚੋਣਾਂ ਹੁੰਦੀਆਂ ਨੇ ਉਹਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਡਿਊਟੀਆਂ ਲੱਗਦੀਆਂ ਨੇ, ਤੇ ਇਹਨਾਂ ਦੀ ਜਿਹੜੀ ਡਿਊਟੀ ਹੁੰਦੀ ਹੈਗੀ ਹੈ ਇੱਕ ਇੱਕ ਅਧਿਆਪਕ ਦੀ, ਉਹ ਬੜੀ ਅਹਿਮ ਹੁੰਦੀ ਹੈ। ਸੋ ਕਿਸ ਸੰਬੰਧ 'ਚ ਮਿਲੇ ਨੇ, ਗੱਲਬਾਤ ਅਸੀਂ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ?
ਮੈਂ ਬਲਜੀਤ ਸਿੰਘ ਸਲਾਣਾ, ਕਨਵੀਨਰ ਸਾਂਝਾ ਅਧਿਆਪਕ ਮੋਰਚਾ ਪੰਜਾਬ। ਅੱਜ ਅਸੀਂ ਜਿਹੜੀਆਂ ਸਮੁੱਚੀਆਂ ਪੰਜਾਬ ਦੀਆਂ ਖਾਸ ਕਰਕੇ ਅਧਿਆਪਕ ਜਥੇਬੰਦੀਆਂ ਨੇ, ਉਹਨਾਂ ਦੇ ਸਾਰਿਆਂ ਦੇ ਮਾਧਿਅਮ ਤੋਂ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਅੱਜ ਆਏ ਹਾਂ। ਅਸੀਂ ਮੁੱਖ ਚੋਣ ਕਮਿਸ਼ਨ ਸਾਹਿਬ ਨੂੰ ਜਿਹੜੀ ਖਾਸ ਕਰਕੇ ਜਿਹੜਾ ਪ੍ਰਮੁੱਖ ਮੁੱਦਾ ਹੈ ਉਹ ਸੀ ਮੁਲਾਜ਼ਮਾਂ ਦੀ security ਦਾ, ਕਿ Panchayti ਇਲੈਕਸ਼ਨ ਆ, ਇਹਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ Panchayti ਇਲੈਕਸ਼ਨ ਦੇ ਦੌਰਾਨ ਅਕਸਰ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਧੜੇਬੰਦੀ ਹੁੰਦੀ ਹੈ ਔਰ ਉਹ ਧੜੇਬੰਦੀ ਦੇ ਦੌਰਾਨ ਜਿਹੜੀ ਗਿਣਤੀ ਹੈ ਉਹ ਵੀ ਸਾਨੂੰ ਉੱਥੇ ਹੀ ਕਰਨੀ ਪੈਂਦੀ ਹੈ। ਉਸ ਗਿਣਤੀ ਦੇ ਦੌਰਾਨ ਕਈ ਵਾਰੀ ਭਾਵੇਂ ਇੱਕ ਦੋ ਦਾ ਫਰਕ ਹੋਵੇ ਜਾਂ ਪੰਜਾਹ ਦਾ ਵੀ ਫਰਕ ਹੋਵੇ, ਜਦੋਂ ਪੰਜਾਹ ਸੱਠ ਵੋਟਾਂ ਦਾ ਫਰਕ ਹੁੰਦਾ ਤਾਂ ਵੀ ਇੱਕ ਧਿਰ ਜਿਹੜੀ ਹਾਰਨ ਵਾਲੀ ਧਿਰ ਹੈ ਉਹ ਰੌਲਾ ਪਾ ਲੈਂਦੀ ਆ। ਵੱਡੇ ਪੱਧਰ ਤੇ ਅਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਹਮਲੇ ਕਰ ਦਿੰਦੀ ਆ ਤੇ ਕਈ ਵਾਰੀ ਜਾਨ ਬਚਾਉਣੀ ਔਖੀ ਹੋ ਜਾਂਦੀ ਆ। ਇਹ ਮੁੱਦਾ ਅਸੀਂ ਅੱਜ ਮੁੱਖ ਚੋਣ ਕਮਿਸ਼ਨਰ ਸਾਹਿਬ ਦੇ ਧਿਆਨ 'ਚ ਲਿਆਂਦਾ ਕਿ ਸਾਰੇ ਮੁਲਾਜ਼ਮਾਂ ਦੀ ਜਿਹੜੀ ਸੁਰੱਖਿਆ ਉਹ ਯਕੀਨੀ ਬਣਾਈ ਜਾਵੇ। ਭਾਵੇਂ ਜੇ ਇਹਦੇ ਲਈ ਜਿਵੇਂ ਪਹਿਲਾਂ ਬਾਕੀ ਦੀਆਂ ਇਲੈਕਸ਼ਨਾਂ ਨੇ ਉਹ ਸਟਰੋਂਗ ਰੂਮ ਦੇ ਵਿੱਚ ਜਾ ਕੇ ਉਹਨਾਂ ਦੀ ਗਿਣਤੀ ਹੁੰਦੀ ਆ, ਇਹਨਾਂ ਦੀ ਗਿਣਤੀ ਵੀ ਭਾਵੇਂ ਇੱਕ ਦਿਨ ਬਾਅਦ 'ਚ ਜਾ ਕੇ ਸਟਰੋਂਗ ਰੂਮ 'ਚ ਇਕੱਠੀਆਂ ਕਰੀਆਂ ਜਾਣ ਸਾਰੀਆਂ ਮਸ਼ੀਨਾਂ ਜਾਂ ਵੋਟਾਂ ਨੇ ਜਿੰਨੀਆਂ ਜਿਵੇਂ ਜਿਵੇਂ ਵੀ ਪੈਣੀਆਂ ਨੇ, ਤੇ ਉਹਨਾਂ ਦੀ ਉੱਥੇ ਜਾ ਕੇ ਗਿਣਤੀ ਕਰੀ ਜਾਵੇ ਉਹਦੇ ਉਹਦੇ ਤੇ ਸਾਡੀ ਜਿਹੜੀ security ਆ ਜਿਹੜੀ ਮੁਲਾਜ਼ਮਾਂ ਦੀ ਉਹ ਹੋਣੀ ਚਾਹੀਦੀ ਆ। ਦੂਜਾ ਸੀਗਾ ਜਿਵੇਂ ਬਾਕੀ ਮਿਹਨਤਾਨੇ ਮਿਲਦੇ ਆ, ਇਹਦੇ ਵਿੱਚ ਕੋਈ ਮਿਹਨਤਾਨਾ ਨਹੀਂ ਦਿੱਤਾ ਜਾਂਦਾ ਤੇ ਮਿਡ ਡੇ ਮੀਲ ਵਰਕਰ ਵਿਚਾਰੇ ਉਹ ਦੋ ਤਿੰਨ ਦੋ ਤਿੰਨ ਦਿਨ ਲੱਗੇ ਰਹਿੰਦੇ ਆ, ਉਹਨਾਂ ਨੂੰ ਕੁਝ ਨਹੀਂ ਦਿੱਤਾ ਜਾਂਦਾ। ਇਸ ਕਰਕੇ ਘੱਟੋ ਘੱਟ ਹਜ਼ਾਰ ਰੁਪਈਆ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਬਣਦਾ ਜ਼ਰੂਰ ਹੱਕ ਦਿੱਤਾ ਜਾਵੇ। ਇਹ ਅਸੀਂ ਦੋ ਮੁੱਦੇ ਅੱਜ ਜਿਹੜੇ ਆ ਰੱਖੇ ਆ ਔਰ ਉਹਦੇ ਉੱਤੇ ਪੋਜ਼ੀਟਿਵ ਪੱਖ ਇਹ ਦਿੱਤਾ ਕਿ ਹੁਣ ਭਾਵੇਂ ਨੇੜੇ ਆ, ਅਸੀਂ ਜਿਹੜੀਆਂ ਮਿਊਨਿਸਪੈਲਿਟੀ ਦੀਆਂ ਆਉਣ ਵਾਲੇ ਸਮੇਂ 'ਚ ਚੋਣਾਂ ਨੇ, ਉਹਦੇ ਵਿੱਚ ਇਹ ਸਾਰੇ ਮੁੱਦਿਆਂ ਦੇ ਵਿੱਚ ਧਿਆਨ ਕੇਂਦਰਿਤ ਕਰਕੇ ਇਹਨੂੰ ਯਤਨ ਯਤਨਸ਼ੀਲ ਰਵਾਂਗੇ ਕਿ ਕਰਾਂਗੇ ਇਹ ਲਾਜ਼ਮੀ। ਪਰ ਅੱਜ ਦਾ ਜਿਹੜਾ ਉਹਨਾਂ ਨੇ ਇਹਦੇ ਕਿਹਾ ਵੀ ਅਸੀਂ ਜਿੰਨੀ ਕੁ ਹੈਗੀ ਡੀਸੀ ਨੂੰ ਅਸੀਂ ਹਦਾਇਤ ਕਰ ਦਿੱਤੀ ਹੈ ਅੱਜ ਸਮੁੱਚੇ ਪੰਜਾਬ ਦੇ ਡੀਸੀ ਜੀ ਨੂੰ, ਪਰ ਜਿਹੜੇ ਸਮੁੱਚੀਆਂ ਜਥੇਬੰਦੀਆਂ ਨੇ ਉਹਨਾਂ ਵੱਲੋਂ ਵੀ ਜਿਹੜਾ ਅਗਲਾ ਪ੍ਰੋਗਰਾਮ ਹੈ ਉਹ ਮਿਲਣ ਦਾ ਹੁਣੇ ਤੈਅ ਕਰ ਲਿਆ ਗਿਆ। ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੈ ਉਹ ਵੀ ਕਰਾਂਗੇ, ਜੇ ਜੇਕਰ ਕੋਈ ਇੱਦਾਂ ਤੇ ਨਹੀਂ ਧਿਆਨ ਆਉਂਦਾ ਤੇ ਅਗਲੇ ਪ੍ਰੋਗਰਾਮ ਵੀ ਕਰਾਂਗੇ। ਧੰਨਵਾਦ।
ਅੱਛਾ, ਇਹ ਦੱਸੋ ਜੀ, ਕਿੰਨੇ ਟੋਟਲ ਪੰਜਾਬ ਦੇ ਅਧਿਆਪਕ ਨੇ ਜਿਨ੍ਹਾਂ ਦੀਆਂ ਡਿਊਟੀਆਂ ਲੱਗਦੀਆਂ ਨੇ ਤੇ ਹੋਰ ਕੀ ਕੀ ਚੈਲੰਜਸ ਆਉਂਦੇ ਨੇ? ਤੁਸੀਂ ਆਪਣਾ ਮੇਨ ਕੰਮ ਛੱਡ ਕੇ ਇੱਧਰ ਲੱਗ ਜਾਂਦੇ ਹੋ, ਕਿੰਨੇ ਦਿਨ ਤੁਹਾਨੂੰ ਸੈਕਰੀਫਾਈਸ ਕਰਨਾ ਪੈਂਦਾ ਇਹਨਾਂ ਚੋਣਾਂ ਨੂੰ ਲੈ ਕੇ ਤੇ ਕੀ ਕੀ ਖਾਸ ਤਿਆਰੀਆਂ ਤੁਹਾਡੀਆਂ ਰਹਿੰਦੀਆਂ ਨੇ?
ਇਹਦੇ ਵਿੱਚ ਦੇਖੋ ਲਗਭਗ ਹਫ਼ਤਾ ਹੀ ਲੱਗ ਜਾਂਦਾ। ਹੁਣ ਪਹਿਲੀ ਛੇ ਤਰੀਕ ਨੂੰ ਦੋ ਤਿੰਨ ਤਾਂ ਇਹਦੇ ਵਿੱਚ ਹੋ ਜਾਂਦੀਆਂ ਨੇ ਰਿਹਰਸਲਾਂ, ਹਾਲਾਂਕਿ ਉਹ ਹਰ ਵਾਰੀ ਹੁੰਦੀ ਹੈ ਰਿਹਰਸਲ, ਹਰ ਵਾਰੀ ਹੁੰਦੀ ਹੈ। ਇਹ ਮੇਰੇ ਖਿਆਲ ਆ ਵੀ ਕਈ ਸਾਥੀ ਰਿਟਾਇਰ ਹੋਣ ਵਾਲੇ ਨੇ, ਮੈਂ ਵੀ ਰਿਟਾਇਰ ਹੋਣ ਵਾਲਾ, ਸਾਰੀ ਉਮਰ ਇਲੈਕਸ਼ਨ ਕਰਾਉਂਦਿਆਂ ਨੂੰ ਹੋ ਗਈ ਤੇ ਫਿਰ ਵੀ ਰਿਹਰਸਲਾਂ ਜਿਹੜੀਆਂ ਉਹ ਕਰਨੀਆਂ ਪੈਂਦੀਆਂ ਨੇ, ਉਹ ਵੀ ਸਕੂਲ ਖਾਲੀ ਛੱਡਣੇ ਪੈਂਦੇ ਨੇ, ਸਾਡੇ ਬੱਚੇ ਵੀ ਪ੍ਰਭਾਵਿਤ ਹੁੰਦੇ ਆ। ਸਕੂਲਾਂ ਦੇ ਵਿੱਚ ਅਧਿਆਪਕਾਂ ਦੀ ਗਿਣਤੀ ਘੱਟ ਹੁੰਦੀ ਹੈ ਤੇ ਬੱਚਿਆਂ ਦੀ ਗਿਣਤੀ ਵੱਧ ਹੁੰਦੀ ਹੈ ਤੇ ਸਾਨੂੰ ਉਹ ਵੀ ਪ੍ਰਭਾਵਿਤ ਹੁੰਦੇ ਆ, ਸਾਡੇ ਬੱਚੇ ਵੀ ਪ੍ਰਭਾਵਿਤ ਹੁੰਦੇ ਆ। ਨੰਬਰ ਦੋ ਤੇ ਜਿਹੜੀ security ਦਾ ਮੁੱਦਾ ਤੁਹਾਨੂੰ ਉਹ ਦੱਸਿਆ ਕਿ ਉਹ ਪ੍ਰਭਾਵਿਤ ਹੁੰਦਾ ਮੌਕੇ ਦੇ ਉੱਤੇ ਜਿਹੜਾ ਹੈਗਾ, ਇਹ ਸਾਡੇ ਪ੍ਰਮੁੱਖ ਮੁੱਦੇ ਆ ਜਿਹੜੇ ਉਹ ਰੱਖੇ ਅੱਜ ਅਸੀਂ।
ਤੁਸੀਂ ਦੱਸੋ ਵਿਕਰਮ ਜੀ, ਕੀ ਕੀ ਜਿਹੜੀਆਂ ਹੋਰ ਚੁਣੌਤੀਆਂ ਤੁਹਾਨੂੰ ਤੁਸੀਂ ਦੇਖ ਰਹੇ ਹੋ, ਤੁਹਾਨੂੰ ਲੱਗਦਾ ਵੀ ਇਸ ਵਾਰ ਸਰਕਾਰ ਜਿਹੜੀ ਹੈਗੀ ਹੈ ਉਹ ਬਦਲੀ ਹੈ ਤੇ ਪੰਜ ਸਾਲਾਂ 'ਚ ਪਿਛਲੇ ਪਿਛਲੀਆਂ ਚੋਣਾਂ ਜੋ ਕੁਝ ਹੋਇਆ ਸੀਗਾ ਇਸ ਵਾਰ ਉਹ ਸੁਧਾਰ ਹੁੰਦਾ ਨਜ਼ਰ ਆ ਰਿਹਾ?
ਦੇਖੋ, ਸੁਧਾਰ ਤਾਂ ਪ੍ਰੈਕਟਿਸ ਦੇ ਵਿੱਚੋਂ ਹੀ ਨਜ਼ਰ ਆ ਜਾਂਦਾ ਹੁੰਦਾ। ਪਿਛਲੀਆਂ ਚੋਣਾਂ ਦੇ ਵਿੱਚ ਵੀ security ਆ ਜਿਹੜੀ ਉਸ ਢੰਗ ਦੀ ਨਹੀਂ ਰਹੀ। ਪਿਛਲੀਆਂ ਚੋਣਾਂ ਦੇ ਵਿੱਚ ਵੀ ਜਿਹਦੀ ਸੱਤਾ ਹੁੰਦੀ ਆ ਉਹਦੀ ਦਖਲਅੰਦਾਜ਼ੀ ਰਹੀ ਆ, ਤੇ ਇਸ ਵਾਰੀ ਵੀ ਉਵੇਂ ਹੀ ਨਜ਼ਰ ਆ ਰਿਹਾ। ਤੁਸੀਂ ਦੇਖੋ ਕਿ ਜੈਤੋਂ ਦੇ ਜਿਹੜੇ ਐਮ ਐਲ ਏ ਨੇ ਉਹ ਇਹ ਸ਼ਰੇਆਮ ਕਹਿ ਰਹੇ ਨੇ ਕਿ ਇੱਥੇ ਜਿਹੜੀ ਚੋਣ ਹੋਊਗੀ ਉਹ ਅਸੀਂ ਤੈਅ ਕਰਾਂਗੇ ਕਿ ਕਿਹਨੇ ਸਰਪੰਚ ਚੁਣੇ ਜਾਣਾ। ਤਾਂ ਉਹ ਆਖਰਕਾਰ ਕਰ ਕਰਾ ਕੇ ਕਿਹਦੇ ਉੱਪਰ ਗਾਜ ਗਿਰੂਗੀ? ਉਹ ਜਿਹੜੀਆਂ ਡਿਊਟੀ ਦੇਣ ਵਾਲੇ ਮੁਲਾਜ਼ਮ ਹੋਣਗੇ ਉਹਨਾਂ ਉੱਪਰ ਤੁਸੀਂ ਗਾਜ ਗਿਰੋਗੇ ਨਾ। ਤਾਂ ਇਸ ਕਰਕੇ ਦੇਖੋ, ਪੰਜਾਬ ਦੇ ਲੋਕਾਂ ਦੇ ਅਸੀਂ ਨਾਲ ਆ ਕਿ ਇਹ ਜਿਹੜੀਆਂ ਇਲੈਕਸ਼ਨਾਂ ਨੇ, Panchayti ਚੋਣਾਂ, ਇਸ ਦੇ ਵਿੱਚ ਪਿੰਡਾਂ ਦੇ ਲੋਕਾਂ ਦਾ ਇੱਕ ਵੱਡਾ ਇੰਟਰਸਟ ਹੁੰਦਾ, ਉਹਦੇ ਵਿੱਚ ਹਿੱਸਾ ਵੀ ਲੈਂਦੇ ਨੇ। ਅਸੀਂ ਚਾਹੁੰਦੇ ਆ ਵੀ ਇਹ ਨਿਰਪੱਖ ਹੋਣ। ਇਸ ਦੇ ਵਿੱਚ ਇਹ ਨਹੀਂ ਹੈਗਾ ਵੀ ਜਿਹੜੀ ਸਰਕਾਰ ਸੱਤਾ ਦੇ ਵਿੱਚ ਆ ਵੀ ਉਹ ਆ ਕੇ ਦਖਲਅੰਦਾਜ਼ੀ ਕਰੇ, ਤੇ ਉਹ ਦਖਲਅੰਦਾਜ਼ੀ ਰੋਕਾਂਗੇ ਵੀ ਤਾਂ ਜੇ ਸਾਨੂੰ ਪ੍ਰੋਪਰ ਜਿਹੜੀ security ਆ ਉਹ ਮਿਲੂਗੀ, ਤੇ ਉਸ security ਨੂੰ ਜੇ ਮਿਲ ਵੀ ਜਾਂਦੀ ਆ, ਉਸ ਦੀ ਜਿਹੜੀ ਜਿਹੜੀ ਤਾਰ ਆ ਉਹ ਫਿਰ ਜਿਹੜੇ ਪੋਲਿੰਗ ਸਟਾਫ ਆ ਉਹਦੇ ਹੱਥ 'ਚ ਹੋਵੇ, ਨਾ ਕਿ ਕਿਸੇ ਪੋਲੀਟੀਕਲ ਬੰਦੇ ਦੇ ਹੱਥ ਦੇ ਵਿੱਚ ਹੋਵੇ। ਇੱਕ ਤਾਂ ਇਹ ਗੱਲ ਆ। ਦੂਜਾ, ਮੇਰੇ ਸਾਥੀਆਂ ਨੇ ਵੀ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਆ ਵੀ ਦੇਖੋ, ਅਸੀਂ ਚਾਹੁੰਦੇ ਆ ਵੀ ਇੱਥੇ ਡਿਊਟੀਆਂ ਕੱਟਣ ਤੇ ਲਗਾਉਣ ਦਾ ਇੱਕ ਪ੍ਰਬੰਧ ਸਿਸਟਮ ਬਣੇ। ਇਹ ਨਹੀਂ ਹੈਗਾ ਕਿ ਡੀਸੀ ਜਾਂ ਏਡੀਸੀ ਲੈਵਲ ਦੇ ਉੱਪਰ ਕਿ ਜਿਹਦੀ ਸਿਫਾਰਸ਼ ਆ ਉਹਦੀ ਡਿਊਟੀ ਕੱਟ ਵੀ ਜਾਂਦੀ ਆ, ਜਿਹਦੀ ਸਿਫਾਰਸ਼ ਨਹੀਂ ਹੈਗੀ, ਚਾਹੇ ਉਹ ਕ੍ਰੋਨਿਕਲ ਡਿਸੀਜ਼ ਤੋਂ ਕਿਉਂ ਨਾ ਪੀੜਤ ਹੋਵੇ, ਚਾਹੇ ਉਹ ਪ੍ਰੈਗਨੈਂਟ ਕਿਉਂ ਨਾ ਹੋਵੇ ਜਾਂ ਹੋਰ ਔਖਾਈ ਦੇ ਵਿੱਚ ਨਾ ਹੋਵੇ, ਉਹਨੂੰ ਸੁਣਨ ਵਾਲਾ ਕੋਈ ਨਹੀਂ ਹੁੰਦਾ। ਇਸ ਕਰਕੇ ਅਸੀਂ ਮੰਗ ਕੀਤੀ ਆ ਵੀ ਹੇਠਾਂ ਤੁਸੀਂ ਕੋਈ ਪੈਨਲ ਬਣਾਓ, ਕਮੇਟੀ ਬਣਾਓ, ਪ੍ਰੋਪਰ ਡਿਊਟੀਆਂ ਲਗਾਉਣ ਤੇ ਕੱਟਣ ਦਾ ਜਿਹੜਾ ਮਾਮਲਾ ਉਹ ਇੱਕ ਸਿਸਟਮ ਦੇ ਵਿੱਚ ਆਵੇ।
ਅੱਛਾ, ਕੋਈ ਤੁਹਾਡਾ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ ਹੋਵੇ ਪਿਛਲੀਆਂ ਚੋਣਾਂ 'ਚ ਜਾਂ ਉਸ ਤੋਂ ਪਹਿਲਾਂ ਵੀ ਤੁਹਾਡੇ ਕਿਸੇ ਸਾਥੀ ਨਾਲ ਬਹੁਤ ਮਤਲਬ ਉਹਨਾਂ ਖਤਰੇ 'ਚ ਪੈ ਗਏ ਹੋਣ ਇਸ ਤਰ੍ਹਾਂ ਦਾ, ਕਿਉਂਕਿ ਤੁਸੀਂ security ਤਾਂ ਹੀ ਮੰਗ ਰਹੇ?
ਬਿਲਕੁਲ, ਦੇਖੋ, ਪਿਛਲੀ ਵਾਰੀ ਸਮਾਣੇ ਦੇ ਲਾਗੇ ਇੱਕ ਪਿੰਡ ਆ, ਉਸ ਦੇ ਵਿੱਚ ਸਾਡੇ ਸਾਥੀਆਂ ਦੀ ਡਿਊਟੀ ਲੱਗੀ ਤੇ ਉਹਨਾਂ ਨੇ ਜੋ ਸਾਡੇ ਨਾਲ ਸਾਂਝੀ ਕੀਤੀ, ਰਾਤ ਨੂੰ ਫੋਨ ਵੀ ਆਏ ਕਿ ਉੱਥੇ ਗੋਲੀ ਵੀ ਚੱਲੀ। ਗੋਲੀ ਚੱਲਣ ਤੋਂ ਬਾਅਦ ਜਿਹੜੇ ਬਕਸੇ ਹੁੰਦੇ ਨੇ ਜਿਸ ਦੇ ਵਿੱਚ ਵੋਟਰ ਸਲਿੱਪਾਂ ਪਈਆਂ ਹੁੰਦੀਆਂ ਨੇ ਵੋਟ ਪੈਣ ਤੋਂ ਬਾਅਦ, ਉਹ ਫਾੜ ਵੀ ਦਿੱਤੀਆਂ ਗਈਆਂ ਤੇ ਬਕਸੇ ਜਿਹੜੇ ਖਾਲੀ ਸੀ, ਖਾਲੀ ਵੀ ਉਹਨਾਂ ਤੋਂ ਖੋਹਣ ਦੀ ਕੋਸ਼ਿਸ਼ ਕੀਤੀ ਤੇ ਉਹ ਖੇਤਾਂ ਦੇ ਵਿੱਚ ਦੌੜ ਕੇ ਉਹਨਾਂ ਨੇ ਆਪਣੀ ਜਾਨ ਬਚਾਈ। ਦੇਖੋ, ਸਾਨੂੰ ਲੱਗਦਾ ਵੀ ਇਹ ਸਾਰਾ ਕੁਝ ਤਾਂ ਵਾਪਰਦਾ ਜੇ ਜਿਹੜੀ ਮੌਕੇ ਦੀ ਸਰਕਾਰ ਹੁੰਦੀ ਆ ਉਹ ਸਿਕਿਉਰਿਟੀ ਪਰਪਸ ਦੇ ਵਿੱਚ ਢਿੱਲ ਮੱਠ ਕਰਦੀ ਆ ਤੇ ਦੂਜਾ ਪ੍ਰੋਸੈਸ ਜਿਹੜੀ ਹੋਣੀ ਚਾਹੀਦੀ ਆ ਜਿਸ ਤਰੀਕੇ ਨਾਲ ਕਾਨੂੰਨੀ ਤੌਰ ਤੇ, ਉਹਦੇ ਵਿੱਚ ਦਖਲਅੰਦਾਜ਼ੀ ਕਰਦੀ ਆ। ਤਾਂ ਇਹ ਦੋਨੇ ਕੰਮ ਬੰਦ ਹੋਣੇ ਚਾਹੀਦੇ ਨੇ।
ਠੀਕ ਹੈ। ਸੋ ਅਸੀਂ ਗੱਲਬਾਤ ਕਰ ਰਹੇ ਸੀਗੇ ਅਧਿਆਪਕਾਂ ਦੇ ਨਾਲ ਤੇ ਇਹਨਾਂ ਨੇ ਆਪਣੀਆਂ ਮੰਗਾਂ ਜਿਹੜੀਆਂ ਨੇ ਉਹ ਚੋਣ ਕਮਿਸ਼ਨ ਅੱਗੇ ਰੱਖੀਆਂ ਨੇ। ਦੇਖਣ ਵਾਲੀ ਗੱਲ ਹੋਊਗੀ ਇਸ ਵਾਰ ਦੀਆਂ ਜਿਹੜੀਆਂ Panchayti ਚੋਣਾਂ ਨੇ ਉਹ ਕਿੰਨੀਆਂ ਕੁ ਵੱਖ ਰਹਿੰਦੀਆਂ ਨੇ, ਕਿਉਂਕਿ ਸਰਕਾਰ ਵੱਲੋਂ ਕਾਫੀ ਦਾਅਵੇ ਕੀਤੇ ਜਾ ਰਹੇ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.